ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੁਰਾਣੇ ਜ਼ਮਾਨੇ ਵਿੱਚ ਪਿੰਡਾਂ ਵਿੱਚ ਵਰਤੀਆਂ ਜਾਣ ਵਾਲੀਆਂ, ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ, ਆਮ ਚੀਜ਼ਾਂ ਵਰਤਦੇ, ਜਿਵੇਂ ਆਟਾ ਚੱਕੀ ਹੋ ਗਈ, ਛੱਜ ਹੋ ਗਿਆ, ਚਰਖਾ ਹੋ ਗਿਆ, ਇਹ ਆਪਾਂ ਤੁਹਾਨੂੰ ਦਿਖਾਵਾਂਗੇ। ਪੁਰਾਣੇ ਸਮੇਂ ਵਿੱਚ ਬਠਿੰਡੇ ਦੇ ਕਿਲ੍ਹੇ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਜਿਹੜੇ ਆਪਾਂ ਘਰਾਂ ਦੇ ਵਿੱਚ ਆਮ ਚੀਜ਼ਾਂ ਵਰਤਦੇ ਸੀ, ਇਹ ਚੀਜ਼ਾਂ ਵੀ ਤੁਸੀਂ ਦੇਖ ਸਕਦੇ ਹੋ, ਚਰਖਾ, ਪੀੜ੍ਹੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਈ ਜਿਵੇਂ ਰਿੜਕਣਾ ਹੋ ਗਿਆ, ਮਧਾਣੀ ਹੋ ਗਈ ਲੱਸੀ ਰਿੜਕਣ ਲਈ, ਤੇ ਜਿਹੜੀਆਂ ਖੇਤ ਵਿੱਚ ਚੀਜ਼ਾਂ ਵਰਤਦੇ ਸੀਗੇ ਪੁਰਾਣੇ ਟਾਈਮਾਂ ਦੇ ਵਿੱਚ, ਇਹ ਚੀਜ਼ਾਂ ਵੀ ਤੁਸੀਂ ਦੇਖ ਸਕਦੇ ਹੋ ਬਈ। ਤੇ ਇੱਧਰ ਗੱਡਾ ਹੋ ਗਿਆ। ਤੇ ਇਹ ਜਿਹੜੀ ਤਸਵੀਰ ਦੇਖ ਰਹੇ ਹੋ ਵੀ ਅਠਾਰਾਂ ਸੌ ਸੰਤਾਲੀ ਲਾਹੌਰ ਤੋਂ ਅੰਮ੍ਰਿਤਸਰ ਟ੍ਰੇਨ ਜਾਂਦੀ ਆ, ਉਹ ਤਸਵੀਰ ਆ ਬਈ ਇਹ। ਤੇ ਇੱਧਰ ਫੇਰ ਛੱਜ ਆ ਗਿਆ, ਤੇ ਮੰਜੇ ਦੇ ਪਾਵੇ, ਤੇ ਫੱਟੀ ਜਿਹੜੀ ਪੜ੍ਹਨ ਲਿਖਣ ਦੇ ਲਈ ਵਰਤੀ ਜਾਂਦੀ ਸੀ। ਪੁਰਾਣੇ ਜ਼ਮਾਨੇ ਵਿੱਚ ਫੱਟੀਆਂ ਉੱਪਰ ਲਿਖਿਆ ਜਾਂਦਾ ਸੀਗਾ, ਇਹ ਉਹ ਫੱਟੀਆਂ ਬਈ। ਤੇ ਇੱਧਰ ਜਿਹੜਾ ਪੁਰਾਣੇ ਸਮੇਂ ਵਿੱਚ ਬਲਦਾਂ ਦੇ ਉੱਪਰ ਕਾਠੀਆਂ ਪਾਈਆਂ ਜਾਂਦੀਆਂ ਸੀ। ਤੇ ਆਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਬਈ ਰੂੰ ਪਿੰਜਣ ਦੇ ਲਈ ਵਰਤਿਆ ਜਾਂਦਾ ਸੀਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਈ। ਤੇ ਬਾਕੀ ਜਿਹੜੀਆਂ ਆਮ ਚੀਜ਼ਾਂ ਹੋ ਗਈਆਂ, ਜਿਵੇਂ ਲਾਈਟ ਦੇ ਲਈ ਵਰਤਿਆ ਜਾਂਦਾ ਲਾਲਟੈਨ, ਤੇ ਤੱਕੜੀ ਹੋ ਗਈ, ਖੁੰਡੇ ਹੋ ਗਏ ਤੇ ਕਸੌਲੀ, ਇਹ ਜਿਹੜੀਆਂ ਖੇਤ ਵਿੱਚ ਚੀਜ਼ਾਂ ਵਰਤਦੇ, ਕਸੌਲੀ ਜਿਵੇਂ। ਤੇ ਆਹ ਬਲਦ ਜਾਂ ਊਠਾਂ ਉੱਪਰ ਕਾਠੀ ਪਾਉਂਦੇ ਸੀ, ਤੇ ਤੁਸੀਂ ਊਠ ਵੀ ਦੇਖ ਸਕਦੇ ਹੋ ਉਸੇ ਤਰ੍ਹਾਂ ਬਣਾਏ ਹੋਏ ਆ ਬਈ। ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਕਦੇ ਨਹੀਂ ਦੇਖੀਆਂ, ਉਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਤੰਗਲੀ ਹੋ ਗਈ, ਨਲਕਾ ਹੋ ਗਿਆ, ਪੁਰਾਣੇ ਟਾਈਮਾਂ ਵਿੱਚ ਜਿਹੜੇ ਨਲਕੇ ਇਸ ਤਰ੍ਹਾਂ ਦੇ ਹੁੰਦੇ ਸੀਗੇ, ਇਹ ਵੀ ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ। ਤੇ ਪੁਰਾਣੇ ਸਮੇਂ ਵਿੱਚ ਜਿਹੜੇ ਆਪਾਂ ਬੈਗ ਜਾਂ ਥੈਲੇ ਵਰਤਦੇ, ਇੱਧਰ ਖੂਹ ਦੀ ਟਿੰਡ ਆ ਗਈ, ਤੇ ਜਿਹੜੇ ਥੈਲੇ ਵਰਤਦੇ ਪੁਰਾਣੇ ਟਾਈਮਾਂ ਵਿੱਚ, ਉਹ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬਣਾਏ ਹੋਏ ਆ। ਤੇ ਆਹ ਡਾਕ ਘਰ ਲਈ ਚਿੱਠੀਆਂ ਪਾਉਣ ਵਾਲਾ ਜਿਹੜਾ ਬਾਕਸ ਹੁੰਦਾ ਉਹ ਆ, ਰੇਡੀਓ ਹੋ ਗਿਆ ਜਾਂ ਪ੍ਰੈਸ ਹੋ ਗਈ। ਤੇ ਇੱਧਰ ਬਾਕੀ ਬੋਟਲ ਪਈਆਂ, ਇਹ ਵੀ ਤੁਸੀਂ ਦੇਖ ਸਕਦੇ ਹੋ, ਕੱਪੜੇ ਦੇ ਵਿੱਚ ਲਪੇਟ ਕੇ ਰੱਖੀਆਂ ਹੋਈਆਂ ਬੋਤਲਾਂ। ਤੇ ਆਹ ਵੀ ਤੁਸੀਂ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਪੁਰਾਣੇ ਸਮੇਂ ਦੀਆਂ ਤਸਵੀਰਾਂ। ਤੇ ਇੱਧਰ ਸਪੀਕਰ ਹੋ ਗਿਆ ਬਈ, ਜਿਹੜਾ ਜੋੜ ਕੇ ਸਪੀਕਰ ਲਾਉਂਦੇ ਸੀ, ਇਸ ਤਰ੍ਹਾਂ ਲਗਾਉਂਦੇ ਸੀ ਪਿੰਡਾਂ ਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਸੀ। ਤਾਂ ਆਹ ਵੀ ਚੀਜ਼ਾਂ ਜਿਹੜੀਆਂ ਤੁਸੀਂ, ਜਿਵੇਂ ਸੇਵੀਆਂ ਵੱਟਣ ਵਾਲੀ ਘੋੜੀ ਹੋ ਗਈ, ਤੇ ਇਹ ਚੀਜ਼ਾਂ ਜਿਹੜੀਆਂ ਪੁਰਾਣੇ ਟਾਈਮਾਂ ਵਿੱਚ ਆਮ ਵਰਤੀਆਂ ਜਾਂਦੀਆਂ ਸੀ। ਪੁਰਾਤਨ ਸਮੇਂ ਵਿੱਚ ਲਾਈਟ ਜਗਾਉਣ ਵਾਲਾ ਲਾਲਟੈਨ, ਤੇ ਲੱਸੀ ਰਿੜਕਣ ਦੇ ਲਈ ਜਿਹੜਾ ਘੜਾ ਵਰਤਦੇ ਸੀਗੇ ਉਹ ਆ ਗਿਆ। ਤੇ ਇੱਧਰ ਪੁਰਾਣੇ ਪੰਜਾਬ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ, ਪੁਰਾਤਨ ਤਸਵੀਰਾਂ, ਕੱਚੇ ਘਰ। ਤੇ ਇੱਧਰ ਇੱਕ ਬਾਈ ਨੇ ਬਈ ਜੀਪ ਵੀ ਜਿਹੜੀ ਆ ਪੁਰਾਣੇ ਸਮੇਂ ਦੀ ਰੱਖੀ ਹੋਈ ਆ, ਤੇ ਪੁਰਾਣੇ ਸਮੇਂ ਦੀ ਫੱਟੀ ਉੱਪਰ ਜਿਹੜਾ ਲਿਖਤ ਲਿਖੀ ਆ, ਗੁਰਮੁਖੀ ਲਿਪੀ ਲਿਖੀ ਹੋਈ ਆ। ਤੇ ਆ ਵੀ ਪੁਰਾਣੇ ਸਮੇਂ ਦੀ ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਦੀ ਯਾਦਗਾਰ।